ਗੁਰਮੁਖ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ। ਅੱਜ Assu ਦੀ ਸੰਗਰਾਂਦ ਦਾ ਦਿਹਾੜਾ ਹੈ। ਗੁਰੂ ਪਿਆਰਿਓ, ਅੱਸੂ ਦੇ ਮਹੀਨੇ ਦਾ ਉਪਦੇਸ਼ ਸਤਿਗੁਰੂ ਮਹਾਰਾਜ ਕਿਸ ਤਰ੍ਹਾਂ ਦੇ ਰਹੇ ਆ, ਆਓ ਸਰਵਣ ਕਰਦੇ ਹਾਂ। ਆਮ ਮੁਹਾਵਰਾ ਕਿ ਭਾਦੋਂ ਦੇ ਮਹੀਨੇ ਦਾ ਸਤਾਇਆ ਹੋਇਆ ਜੱਟ ਸਾਧ ਬਣ ਜਾਂਦਾ। ਭਾਦੋਂ ਵਿੱਚ ਇੰਨੀ ਗਰਮੀ ਪੈਂਦੀ ਆ, ਉਹ ਵੱਟ ਦੀ ਬੇਚੈਨੀ ਅੱਸੂ ਦੇ ਮਹੀਨੇ ਸਮਝ ਲਓ ਖਤਮ ਹੋ ਗਈ। ਠੰਡੀ ਮਿੱਠੀ ਰੁੱਤ ਜਿਹੜੀ ਸਹਿਣ ਹੋ ਸਕਦੀ ਆ, ਬਰਦਾਸ਼ਤ ਹੋ ਸਕਦੀ ਆ, ਉਹਦੀ ਸ਼ੁਰੂਆਤ ਹੋ ਗਈ ਆ। ਬੰਦੇ ਦਾ ਸੁਭਾਅ ਇਹ ਆ, ਬੰਦਾ ਕਈ ਵਾਰੀ ਕਹਿ ਦਿੰਦਾ ਸਰਦੀ ਵੱਧ ਆ, ਤਾਂ ਕਰਕੇ ਜੀ ਮੈਥੋਂ ਪਾਠ ਪੂਜਾ ਸਿਮਰਨ ਵਿੱਚ ਵਿਘਨ ਪੈਂਦਾ। ਕਦੇ ਕਹਿ ਦਿੰਦਾ ਗਰਮੀ ਵੱਧ ਆ। ਪਰ ਇਹ ਜਿਹੜਾ ਮਹੀਨਾ ਹੈ, ਅਸਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ। ਇਹ ਤਾਂ ਠੰਡੀ ਠੰਡੀ ਮਿੱਠੀ ਮਿੱਠੀ ਰੁੱਤ ਆ, ਇਹ ਤਾਂ ਸਮਤਲ ਆ। ਪਰ ਅਸਲ ਗੱਲ ਇਹ ਆ ਕਿ ਬੰਦੇ ਦੇ ਮਨ ਨੂੰ ਆਨੰਦ ਉਦੋਂ ਆਉਂਦਾ ਜਦੋਂ ਇਹ ਸਮਤਲ ਵਿੱਚ ਹੋਵੇ, ਦਰਮਿਆਨੀ ਅਵਸਥਾ ਵਿੱਚ ਸੌਖਾ। ਬਹੁਤੀ ਜਿਹੜੀ ਖਿੱਚ ਆ, ਤਣਾਅ ਆ, ਉਹ ਵੀ ਮਾੜਾ, ਬਹੁਤਾ ਢਿੱਲਾਪਣ ਵੀ ਮਾੜਾ। ਇਸ ਕਰਕੇ ਕੀ ਹੁੰਦਾ ਹੈ, ਅੱਸੂ ਦੀ ਠੰਡੀ ਮਿੱਠੀ ਰੁੱਤ ਸਾਹਿਬ ਜੀ ਕਹਿੰਦੇ ਆ ਜੀਵ ਰੂਪੀ ਇਸਤਰੀ ਦੇ ਅੰਦਰ ਰੱਬ ਦੇ ਮਿਲਣ ਦੀ ਚਾਹਤ ਪੈਦਾ ਕਰਦੀ ਆ, ਤਰੰਗ ਪੈਦਾ ਕਰਦੀ ਆ। ਕਈ ਵਾਰੀ ਮਨ ਕਿਤੇ ਵੀ ਨਹੀਂ ਲੱਗਦਾ, ਆਪਾਂ ਵੇਖਦੇ ਹਾਂ, ਤੇ ਮਨ ਬੰਦਗੀ ਵਿੱਚ ਹੀ ਲੱਗੇਗਾ, ਜਦੋਂ ਵੀ ਲੱਗੇਗਾ, ਟਿਕੇਗਾ ਕਿਧਰੇ ਵੀ ਨਹੀਂ। ਹਰ ਮਹੀਨੇ ਦਾ ਆਪਣਾ ਅਸਰ ਹੁੰਦਾ। ਇਹ ਮਹੀਨਾ ਐਸਾ ਕਿ ਬੰਦੇ ਦੇ ਮਨ ਨੂੰ ਹੀ ਅੰਦੋਲਿਤ ਕਰਦਾ। ਮਨੁੱਖ ਦਾ ਮਨ ਮਿਲਣਾ ਚਾਹੁੰਦਾ। ਕਿਹਨੂੰ ਮਿਲਣਾ ਚਾਹੁੰਦਾ ਹੈ? ਜਿਵੇਂ ਦੁਨਿਆਵੀ ਤਲ 'ਤੇ ਆਪਾਂ ਵੇਖਦੇ ਹਾਂ, ਬੰਦੇ ਅੰਦਰ ਖਿੱਚ ਹੁੰਦੀ ਆ, ਇੱਕ ਇਸ਼ਕ ਮਜਾਜੀ ਹੁੰਦੀ ਆ, ਇੱਕ ਇਸ਼ਕ ਹਕੀਕੀ ਹੁੰਦੀ ਆ। ਜਿਹੜੇ ਧਾਰਮਿਕ ਲੋਕ ਆ, ਉਹਨਾਂ ਦਾ ਮਨ ਇਸ ਮਹੀਨੇ ਦੇ ਵਿੱਚ ਪਰਮਾਤਮਾ ਨੂੰ ਪਾਉਣਾ ਚਾਹੁੰਦਾ। ਪਰ ਹੁਣ ਨਾਲ ਦੀ ਨਾਲ ਇੱਕ ਸਵਾਲ ਵੀ ਆ। ਸਵਾਲ ਇਹ ਆ ਕਿ ਅੱਸੂ ਦੇ ਮਹੀਨੇ ਦੇ ਵਿੱਚ ਇਹ ਹਰੀ ਦਾ ਮਿਲਾਪ ਹੋਵੇ ਕਿਵੇਂ, ਰੱਬ ਮਿਲੇ ਕਿਵੇਂ? ਉਹਦਾ ਜਵਾਬ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਆ। ਕਹਿ ਰਹੇ ਆ, ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਦੇਖੋ, ਮਨ ਦੇ ਅੰਦਰ, ਤਨ ਦੇ ਅੰਦਰ ਰੱਬ ਨੂੰ ਮਿਲਣ ਦੀ ਆਸ ਆ, ਦਰਸ਼ਨਾਂ ਦੀ ਚਾਹਤ ਆ। ਕੌਣ ਆ ਜਿਹੜਾ ਮਿਲਾ ਸਕਦਾ? ਹੁਣ ਜਦੋਂ ਵੀ ਦੁੱਖ ਦੀ ਅਚਾਨਕ ਚੋਟ ਲੱਗਦੀ ਆ, ਕਈ ਵਾਰੀ ਬੱਚੇ ਦੇ ਮੂੰਹੋਂ ਸ਼ਬਦ ਨਿਕਲਦਾ ਮਾਂ, ਕਿਉਂਕਿ ਮਾਂ ਦੇ ਨਾਲ ਉਹਦੀ ਪ੍ਰੀਤ ਹੁੰਦੀ ਆ, ਮਾਂ ਇੱਕ ਮਮਤਾ ਦੀ ਮੂਰਤੀ ਆ। ਇਸ ਕਰਕੇ ਜਦੋਂ ਧਾਰਮਿਕ ਦੁਨੀਆ ਵਿੱਚ ਸਾਧਕ ਲੋਕ ਚੋਟ ਖਾਂਦੇ ਆ, ਉਹ ਚੋਟ ਆ ਬਿਰਹਾ ਦੀ। ਤੇ ਮਹਾਰਾਜ ਇਸ ਕਰਕੇ ਇੱਥੇ ਬਚਨ ਕਹਿ ਰਹੇ ਆ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ। ਉੱਥੇ ਵੀ ਮਾਏ ਸ਼ਬਦ ਸਤਿਗੁਰ ਨੇ ਵਰਤਿਆ। ਹੁਣ ਰੱਬ ਨਾਲ ਮਿਲਾਪ ਹੋਊਗਾ ਕਿਵੇਂ? ਜੋ ਪ੍ਰੇਮ ਅੱਸੂ ਦੇ ਮਹੀਨੇ 'ਚ ਪੈਦਾ ਹੋਇਆ, ਰੱਬ ਦੇ ਪਿਆਰੇ, ਰੰਗੀਆਂ ਰੂਹਾਂ, ਸੰਤ ਜਨ, ਸਾਧੂ ਜਨ, ਉਹ ਸਹਾਇਕ ਹੋ ਜਾਂਦੇ ਆ, ਉਹ ਪ੍ਰੇਮ ਵਿੱਚ ਵਾਧਾ ਕਰਦੇ ਆ ਕਿ ਪ੍ਰੇਮ ਟੁੱਟੇ ਨਾ, ਇਹ ਲੜੀ ਮੱਧਮ ਨਾ ਪੈ ਜਾਵੇ। ਸਾਧ ਸੰਗਤ ਕਰਨ ਵਾਲਿਆਂ ਤੋਂ ਹੋਰ ਉਮੰਗ ਵੱਧਦੀ ਆ, ਉਹਨਾਂ ਨੂੰ ਦੇਖ ਦੇਖ ਕੇ ਚਿੱਤ ਕਰਦਾ ਵੀ ਇਹਨਾਂ ਮਹਾਂਪੁਰਖਾਂ ਵਰਗੇ ਹੋ ਜਾਈਏ। ਪ੍ਰੇਮ ਕੋਈ ਗੁਣ ਨਹੀਂ ਹੁੰਦਾ, ਪ੍ਰੇਮ ਅਵਸਥਾ ਹੁੰਦੀ ਆ, ਪ੍ਰੇਮ ਇੱਕ ਹਾਲਤ ਆ, ਇਹਨੂੰ ਵਾਰ-ਵਾਰ ਯਾਦ ਕਰਾਂਗੇ, ਉਹਦੀ ਯਾਦ ਹੀ ਪ੍ਰੇਮ ਬਣ ਜੂਗੀ। ਜਿਵੇਂ ਛਕਿਆ ਹੋਇਆ ਭੋਜਨ ਕੁਝ ਸਮੇਂ ਬਾਅਦ ਪਚ ਕੇ ਕੀ ਬਣ ਜਾਂਦਾ? ਰਸ ਬਣਦਾ, ਖੂਨ ਬਣਦਾ। ਇਸ ਤਰ੍ਹਾਂ ਦਿਨ ਰਾਤ ਜਿਹਨੂੰ ਵੀ ਯਾਦ ਕਰਦੇ ਰਹੀਏ, ਅਨੇਕਾਂ ਸਾਧਨਾਂ ਦੁਆਰਾ ਕੁਝ ਪੜ੍ਹ ਕੇ, ਕੁਝ ਸੁਣ ਕੇ ਯਾਦ ਕਰਦੇ ਰਹੀਏ, ਯਾਦ ਹੀ ਇੱਕ ਦਿਨ ਪ੍ਰੇਮ ਬਣ ਜਾਂਦੀ ਹੈ। ਜਿੰਨੇ ਦੈਵੀ ਗੁਣ ਨੇ ਉਹਨਾਂ ਵਿੱਚੋਂ ਪ੍ਰੇਮ ਸਿਰਮੌਰ ਹੈ। ਬਹੁਤ ਸਾਰੇ ਗੁਣ, ਕਲਾ ਐਸੀਆਂ ਨੇ ਜੋ ਸਿੱਖੀਆਂ ਜਾ ਸਕਦੀਆਂ ਨੇ, ਸਿਖਾਈਆਂ ਵੀ ਜਾ ਸਕਦੀਆਂ ਨੇ, ਪਰ ਇੱਕ ਪ੍ਰੇਮ ਹੀ ਆ, ਨਾ ਸਿੱਖਿਆ ਜਾ ਸਕਦਾ, ਨਾ ਸਿਖਾਇਆ ਜਾ ਸਕਦਾ, ਬਸ ਆਨੰਦ ਹੀ ਮਾਣਿਆ ਜਾ ਸਕਦਾ ਹੈ। ਕਲਗੀਧਰ ਪਾਤਸ਼ਾਹ ਜੀ ਦਾ ਫਰਮਾਨ ਹੈ, ਪਰਮਾਤਮਾ ਤਾਂ ਪਿਆਰ ਦੀ ਮੂਰਤੀ ਆ, ਜਿੱਧਰ ਕਿੱਧਰ ਵੀ ਰਮਿਆ ਹੋਇਆ ਪਿਆਰ ਰੂਪ ਹੋ ਕੇ ਰਮਿਆ। ਜੱਤਰ ਤੱਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਜਦੋਂ ਅਨੁਰਾਗ ਹੈ, ਜਦੋਂ ਪ੍ਰੇਮ ਹੈ, ਪਿਆਰ ਹੈ, ਉਹਦੀ ਪ੍ਰਾਪਤੀ ਦਾ ਸਾਧਨ ਵੀ ਪਿਆਰ ਹੀ ਆ। ਰੱਬ ਨੂੰ ਪਾਉਣਾ ਤਾਂ ਕਿਵੇਂ ਪਾਇਆ ਜਾ ਸਕਦਾ? ਸਾਹਿਬ ਜੀ ਕਹਿੰਦੇ ਪਿਆਰ ਕਰਕੇ। ਸਾਚ ਕਹੋ ਸੁਨ ਲਿਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅੱਗੇ ਬਚਨ ਕਰਦੇ ਮਹਾਰਾਜ, ਬਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਹੁਣ ਇੱਥੋਂ ਇੱਕ ਸਮਝ ਮਿਲਦੀ ਆ, ਬੰਦਾ ਸੁੱਖ ਲੱਭਦਾ ਚੀਜ਼ਾਂ ਚੋਂ। ਚੀਜ਼ਾਂ ਜਿਹੜੀਆਂ ਨੇ ਉਹ ਬੰਦੇ ਨੂੰ ਸੁੱਖ ਨਹੀਂ ਦੇ ਸਕਦੀਆਂ, ਸਹੂਲਤ ਮਿਲ ਜੂਗੀ। ਰੱਬ ਤੋਂ ਬਿਨਾਂ ਸੁੱਖ ਕਿੱਥੇ? ਗੁਰੂ ਅਰਜਨ ਦੇਵ ਜੀ ਕਹਿੰਦੇ ਕੋਈ ਐਸਾ ਦੂਜਾ ਟਿਕਾਣਾ ਨਹੀਂ ਜਿੱਥੇ ਜੀ ਰਹਿ ਕੇ ਸੁੱਖ ਮਾਣ ਸਕੇ। ਸੁੱਖ ਸਦੀਵੀ ਨਹੀਂ ਹੋਊਗਾ, ਨਾਲੇ ਉਹ ਸੁੱਖ ਤਾਂ ਰੱਬ ਦੀ ਗੋਦ 'ਚ ਆ, ਉਹਨੂੰ ਨਸੀਬ ਹੁੰਦਾ ਇਹ ਸੁੱਖ ਜਿਹੜੇ ਉਹਨੂੰ ਮਾਲਕ ਨੂੰ ਯਾਦ ਕਰਦੇ ਆ।
ਜਿਹੜੇ ਆਪਣਾ ਆਪ ਮਿਟਾ ਦਿੰਦੇ ਆ, ਆਪਦੀ ਹਉਮੈ ਗਵਾ ਲੈਂਦੇ ਆ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਕਹਿੰਦੇ ਨੇ ਇੱਕੋ ਇੱਕ ਅਵਸਥਾ ਪ੍ਰੇਮ ਦੀ ਜੋ ਬੰਦੇ ਨੂੰ ਮੁਕਤ ਕਰ ਦਿੰਦੀ ਆ, ਮਹਾਨ ਬਣਾ ਦਿੰਦੀ ਆ, ਬਾਕੀ ਤਾਂ ਭੁੱਖ ਬਣੀ ਰਹਿੰਦੀ ਆ। ਗਿਆਨੀ ਅੰਦਰ ਭੁੱਖ ਆ, ਦਾਨੀ ਦੇ ਅੰਦਰ ਵੀ ਇਹ ਹੈ ਕਿ ਲੋਕ ਮੈਨੂੰ ਚੰਗਾ ਚੰਗਾ ਕਹਿਣ। ਦੇਖੋ ਕਈਆਂ ਨੂੰ ਹੁੰਦਾ ਵੀ ਜਿੰਨਾ ਸਮਾਂ ਦਾਨ ਕਰਦੇ ਆ, ਨਾਂ ਨਾ ਬਣਿਆ ਗੱਲ ਨਹੀਂ ਬਣਨੀ। ਤ੍ਰਿਪਤੀ ਪ੍ਰੇਮ ਤੋਂ ਬਿਨਾਂ ਨਹੀਂ ਹੋ ਸਕਦੀ। ਪ੍ਰੇਮ ਜਦੋਂ ਪੂਰਨ ਰੂਪ 'ਚ ਹੁੰਦਾ, ਮੰਗ ਹੀ ਨਹੀਂ ਬੰਦੇ ਦੀ ਕੋਈ ਰਹਿੰਦੀ। ਪ੍ਰੇਮੀ ਦਾਤਾ ਹੁੰਦਾ। ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ ਮੜੀ ਮਟ ਭੂਲ ਨਾ ਮੰਨ। ਪ੍ਰੇਮ ਮੰਗਤਾ ਨਹੀਂ, ਪ੍ਰੇਮ ਵੰਡਦਾ। ਪਰ ਪ੍ਰੇਮ ਉਹੀ ਪ੍ਰੇਮ ਆ, ਅਸਲ ਵਿੱਚ ਉਹਨੂੰ ਪ੍ਰੇਮ ਮੰਨਿਆ ਜਾਊ ਜਿਹੜਾ ਪ੍ਰਮਾਤਮਾ ਨਾਲ ਹੋਵੇ। ਇਹੋ ਜਿਹੇ ਪ੍ਰੇਮ ਦੇ ਵਿੱਚ ਫਿਰ ਘਾਟਾ ਨਹੀਂ ਹੁੰਦਾ। ਇੱਕ ਦਫਾ ਜੇ ਪ੍ਰਾਪਤੀ ਹੋ ਜਾਵੇ, ਜ਼ਿੰਦਗੀ ਬੰਦੇ ਦੀ ਬਦਲ ਜਾਂਦੀ ਹੈ। ਅਤੇ ਦਸਵੇਂ ਪਾਤਸ਼ਾਹ ਜੀ ਕਹਿੰਦੇ ਆ, ਖਾਲਸਾ ਹੈ ਹੀ ਉਹ ਜਿਹਦੇ ਅੰਦਰ ਪ੍ਰੇਮ ਹੋਵੇ। ਆਪ ਤਿਆਗ ਬਿਨਤੀ ਕਰਹਿ ਲੇਹੁ ਪ੍ਰਭੂ ਲੜ ਲਾਏ। ਜਿਹਦੇ ਅੰਦਰ ਪ੍ਰੇਮ ਪੈਦਾ ਹੋ ਗਿਆ, ਉਹਦੇ ਅੰਦਰ ਹੰਕਾਰ ਨਹੀਂ ਹੋਊਗਾ। ਤੁਸੀਂ ਵੇਖ ਲਿਓ ਕਦੇ ਵੀ ਉਹਦੇ ਅੰਦਰ ਹੰਕਾਰ ਹੋ ਹੀ ਨਹੀਂ ਸਕਦਾ। ਉਹ ਸਭ ਤੋਂ ਵੱਡਾ ਤਿਆਗ ਕਰਦੇ ਆ ਹੰਕਾਰ ਦਾ ਤਿਆਗ। ਮਹਾਨ ਤਿਆਗ ਕੀ ਆ? ਆਪਣੇ ਆਪ ਦਾ ਤਿਆਗ। ਕੁਝ ਹੋਰ ਤਿਆਗੀਏ, ਤੁਛ ਤਿਆਗ ਆ, ਧਨ ਦਾ ਤਿਆਗ ਆ, ਪੁੱਤਰ ਧੀਆਂ ਦਾ ਤਿਆਗ ਆ, ਰਾਜ ਸੱਤਾ ਦਾ ਤਿਆਗ ਆ, ਪਰ ਹੰਕਾਰ ਦਾ ਤਿਆਗ ਸਭ ਤੋਂ ਵੱਡਾ। ਕਈ ਵਾਰੀ ਇੰਝ ਕਹਿ ਲਓ, ਅਗਰ ਹੰਕਾਰ ਨਹੀਂ ਤਿਆਗਿਆ ਫਿਰ ਕੁਝ ਨਹੀਂ ਤਿਆਗਿਆ। ਭਗਤ ਕਬੀਰ ਸਾਹਿਬ ਜੀ ਸਮਝਾਉਂਦੇ ਆ, ਕਬੀਰ ਮਾਇਆ ਤਜੀ ਤਾਂ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਫਿਰ ਕੀ ਹੋ ਗਿਆ ਜੇ ਮਾਇਆ ਛੱਡਤੀ? ਮਾਇਆ ਛੱਡਣ ਦਾ ਮਾਨ ਨਹੀਂ ਛੱਡਿਆ, ਫਿਰ ਕੀ ਛੱਡਿਆ? ਕੁਝ ਵੀ ਨਹੀਂ ਛੱਡਿਆ। ਮਨ ਜਿਹੜਾ ਹੈ ਬੰਦੇ ਦਾ, ਤਾਂ ਇਹਨੂੰ ਹਮੇਸ਼ਾ ਲੜ ਲਾ ਕੇ ਰੱਖਣਾ ਚਾਹੀਦਾ ਪਰਮੇਸ਼ਰ ਦੇ, ਫਿਰ ਅਰਦਾਸ ਕਬੂਲ ਹੁੰਦੀ ਆ। ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤੇ ਨਾ ਜਾਏ। ਜਿਨ੍ਹਾਂ ਨੂੰ ਹਰੀ ਕੰਤ ਆਪਣੇ ਨਾਲ ਮਿਲਾ ਦਿੰਦਾ ਹੈ, ਫਿਰ ਵਿਛੋੜਾ ਕਦੇ ਹੁੰਦਾ ਹੀ ਨਹੀਂ। ਇੱਕੋ ਹੀ ਇੱਕ ਮਿਲਾਪ ਹੈ ਜਿੱਥੇ ਵਿਛੋੜਾ ਹੁੰਦਾ ਨਹੀਂ। ਮਿੱਤਰਾਂ ਦਾ ਮਿਲਾਪ ਆ, ਆਖਰ ਇੱਕ ਦਿਨ ਵਿਛੋੜਾ, ਪਤੀ ਪਤਨੀ ਪਰਿਵਾਰ ਦਾ ਮਿਲਾਪ ਆ, ਵਿਛੋੜਾ। ਕਈ ਕਾਰਨ ਹੋ ਜਾਂਦੇ ਆ ਵਿਛੋੜੇ ਦੇ, ਮੌਤ ਹੀ ਵਿਛੋੜ ਦਿੰਦੀ ਹੈ ਕਈ ਵਾਰੀ। ਪਰ ਜਦੋਂ ਵਾਹਿਗੁਰੂ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਏ, ਫਿਰ ਉਹ ਵਿਛੜਦਾ ਥੋੜ੍ਹੀ ਹੈ, ਫਿਰ ਵਿਛੋੜਾ ਨਹੀਂ ਹੁੰਦਾ, ਜਿਨ੍ਹਾਂ ਨੂੰ ਰੱਬ ਆਪਣੇ ਆਪ ਨਾਲ ਮਿਲਾ ਦਿੰਦਾ। ਇਹ ਤਾਂ ਜੀ ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣ ਆਏ। ਇਸ ਤਰ੍ਹਾਂ ਦਾਤਾਂ ਦੇਣ ਵਾਲਾ ਉਹ ਵਾਹਿਗੁਰੂ ਪਰਮੇਸ਼ਰ ਜੋ ਹੈ, ਉਹਦੇ ਬਿਨਾਂ ਦੂਜਾ ਕੋਈ ਨਹੀਂ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਅਸੀਂ ਆਪ ਜੀ ਦੀ ਸ਼ਰਨੀ ਪਏ ਹਾਂ ਭਗਵਾਨ ਜੀ, ਪਰਮੇਸ਼ਰ ਜੀ, ਅੱਸੂ ਸੁਖੀ ਬਸੰਦੀਆ ਜਿਨ੍ਹਾਂ ਮਇਆ ਹਰਿ ਰਾਏ। ਜਿਨ੍ਹਾਂ 'ਤੇ ਬਖਸ਼ਿਸ਼ ਹੋ ਗਈ, ਮਿਲਾਪ ਹੋ ਗਿਆ, ਰਹਿਮਤ ਹੋ ਗਈ, ਅੱਸੂ ਦਾ ਮਹੀਨਾ ਸਾਰੇ ਦਾ ਸਾਰਾ ਉਹਨਾਂ ਦਾ ਸੁੱਖ ਨਾਲ ਬਤੀਤ ਹੁੰਦਾ, ਆਨੰਦ ਨਾਲ ਬਤੀਤ ਹੁੰਦਾ, ਰਸ ਨਾਲ ਬਤੀਤ ਹੁੰਦਾ ਹੈ। ਜਿੱਥੇ ਅੱਸੂ ਦੀ ਸੰਗਰਾਂਦ ਦਾ ਦਿਹਾੜਾ, ਉੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦਾ ਜੋਤੀ ਜੋਤ ਦਿਵਸ ਵੀ ਹੈ। ਸੋ ਗੁਰਮੁਖ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਸਾਨੂੰ ਬੜਾ ਕੁਝ ਸਮਝਾਉਂਦੇ ਅੱਸੂ ਦੇ ਮਹੀਨੇ ਵਿੱਚ। ਬਾਬਾ ਨਾਨਕ ਜੀ ਕਹਿੰਦੇ, ਅਸਨ ਆਓ ਪਿਰਾ ਸਾ ਤਨ ਝੂਰ ਮੂਈ। ਇਹ ਬਾਬਾ ਨਾਨਕ ਜੀ ਦੇ ਬਚਨ ਵੀ ਸਮਝਣ ਦਾ ਆਪਾਂ ਯਤਨ ਕਰੀਏ। ਮਹਾਰਾਜ ਕੀ ਕਹਿ ਰਹੇ ਆ? ਕਹਿ ਰਹੇ ਆ, ਹੇ ਵਾਹਿਗੁਰੂ, ਹੇ ਈਸ਼ਵਰ, ਆ ਤੂੰ ਮੇਰੇ ਹਿਰਦੇ ਦੇ ਘਰ ਵਿੱਚ ਤੇ ਵਸਣਾ ਕਰ। ਜਦੋਂ ਵਾਹਿਗੁਰੂ ਵਸ ਜਾਂਦਾ, ਮੈਂ ਮਰ ਜਾਂਦੀ ਆ। ਅੱਸੂ ਦੇ ਮਹੀਨੇ ਵਿੱਚ ਸਾਨੂੰ ਮਿਲ ਵਾਹਿਗੁਰੂ, ਰਹਿਮਤ ਕਰ, ਸਾਡੇ ਅੰਦਰੋਂ ਮੈਂ ਮੁੱਕ ਜਾਵੇ। ਤਾਂ ਮਿਲੀਐ ਪ੍ਰਭ ਮੇਲੈ ਦੂਜੈ ਭਾਏ ਖੋਈ। ਹੁਣ ਜਦੋਂ ਪਰਮਾਤਮਾ ਦਾ ਮਿਲਾਪ ਹੋ ਜਾਂਦਾ ਹੈ, ਮਿਲਾਪ ਵੀ ਉਦੋਂ ਹੁੰਦਾ ਜਦੋਂ ਦੂਜਾ ਭਾ ਖਤਮ ਹੋ ਜੇ। ਹੁਣ ਦੂਜਾ ਭਾ ਹੈ ਕੀ? ਕਈ ਲੋਕ ਨਾ ਰੱਬ ਤੋਂ ਬਿਨਾਂ ਦੂਜੀ ਹੋਰ ਟੇਕ ਰੱਖਦੇ ਆ, ਕਹਿ ਦਿੰਦੇ ਆ ਅਸੀਂ ਗੁਰੂ ਨੂੰ ਵੀ ਮੰਨਦੇ ਹਾਂ, ਹੋਰਾਂ ਚੀਜ਼ਾਂ ਨੂੰ ਵੀ ਮੰਨੀ ਜਾਂਦੇ ਆ। ਕਈ ਭਾਲ ਰੱਖਦੇ ਆ ਕਿ ਰੱਬ ਨਾਲ ਉਹ ਜੋੜ ਦੇਣਗੇ। ਨਹੀਂ, ਦੂਜਾ ਭਾਉ ਦੂਜਾ ਵਿਚਾਰ ਆਖਰ ਜ਼ਿੰਦਗੀ ਨੂੰ ਖੁਆਰ ਹੀ ਕਰ ਸਕਦਾ। ਪਰਮਾਤਮਾ ਦੇ ਮੁਕਾਬਲੇ 'ਤੇ ਐਸੇ ਪਰਮਾਤਮਾ ਵੀ ਖੜ੍ਹੇ ਕੀਤੇ ਗਏ ਆ ਜਿਹੜੇ ਬੰਦੇ ਨੂੰ ਖੁਆਰ ਕਰ ਦਿੰਦੇ ਆ, ਜਿਹੜੇ ਬੰਦੇ ਦੇ ਬਣਾਏ ਹੋਏ ਆ। ਉਹ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਜ਼ਿਕਰ ਕਰਦੇ ਆ, ਝੂਠ ਵਿਗੁੱਤੀ ਤਾਂ ਪਿਰ ਮੁੱਤੀ ਕੁੱਕੈ ਕਾਸੇ ਫੁੱਲੇ। ਝੂਠ ਨਾਲ ਖੱਜਲ ਖੁਆਰੀ ਹੁੰਦੀ ਆ। ਜਿਵੇਂ ਪਾਣੀ ਦੇ ਉੱਪਰ ਬੂਰ ਪੈ ਗਈ, ਕਾਈ ਪੈ ਗਈ, ਜਿਸ ਪਾਣੀ ਵਿੱਚ ਬਹੁਤੀ ਕਾਈ ਜੰਮ ਜਾਵੇ, ਬੂਰ ਜੰਮ ਜਾਏ, ਪਾਣੀ ਬੇਸਵਾਦਾ ਹੋ ਜਾਂਦਾ, ਪਾਣੀ ਬਦਬੂਦਾਰ ਹੋ ਜਾਂਦਾ। ਇਉਂ ਲੋਭ ਕਰਕੇ ਬੰਦੇ ਅੰਦਰ ਜੇ ਇਹ ਭਟਕਣਾ ਪੈਦਾ ਹੋ ਜੇ, ਬੰਦਾ ਵੀ ਖੁਆਰ ਹੀ ਹੁੰਦਾ ਫਿਰ। ਆਗੈ ਘਾਮ ਪਿਛੈ ਰੁੱਤ ਜਾਡਾ, ਦੇਖ ਚਲਤ ਮਨ ਡੋਲੇ। ਬਹੁਤ ਸੋਹਣਾ ਉਪਦੇਸ਼ ਆ ਮਹਾਰਾਜ ਜੀ ਦਾ, ਬਾਬਾ ਨਾਨਕ ਜੀ ਦਾ। ਆਗੈ ਘਾਮ, ਜਵਾਨੀ, ਗਰਮੀ, ਨਿੱਘ, ਇਹ ਤਾਂ ਅੱਗੇ ਲੰਘ ਗਈ, ਇਹ ਤੇ ਬਤੀਤ ਹੋ ਗਈ। ਪਿੱਛੇ ਰੁੱਤ ਜਾਡਾ, ਤੇ ਪਿੱਛੇ ਠੰਡ ਆ, ਬੁਢੇਪਾ, ਠੰਡਾ ਜਿਹਾ ਜੀਵਨ, ਜਿਵੇਂ ਬਿਲਕੁਲ ਠੰਡਾ ਜਿਹਾ, ਬਹੁਤੀ ਭੱਜ ਦੌੜ ਨਹੀਂ, ਬਹਿ ਜਾਂਦਾ ਬੰਦਾ ਮੰਜੇ ਨਾਲ ਲੱਗ ਜਾਂਦਾ। ਇਸ ਤਰ੍ਹਾਂ ਦੇਖ ਕੇ ਫਿਰ ਹਾਲਤ ਮਨ ਡੋਲਦਾ ਹੀ ਆ। ਕਦੇ ਬੁਢੇਪੇ ਦੀ ਠੰਡ ਚੇਤੇ ਆਉਂਦੀ ਆ, ਕਦੇ ਦੁੱਖ ਚੇਤੇ ਆਉਂਦੇ ਆ, ਕਦੇ ਵਿਛੋੜਾ ਚੇਤੇ ਆਉਂਦਾ, ਕਦੀ ਜਵਾਨੀ ਦੀਆਂ ਗਰਮੀਆਂ ਚੇਤੇ ਆਉਂਦੀਆਂ, ਕਦੇ ਅੱਧ ਖੜ ਉਮਰ ਚੇਤੇ ਆਉਂਦੀ ਆ। ਅੱਸੂ ਨੂੰ ਗੁਰੂ ਮਹਾਰਾਜ ਨੇ ਅੱਧ ਖੜ ਉਮਰ ਨਾਲ ਤਸ਼ਬੀਹ ਦਿੱਤੀ ਆ, ਕਿਉਂਕਿ ਬਹੁਤੀ ਗਰਮੀ ਨਹੀਂ, ਬਹੁਤੀ ਠੰਡ ਨਹੀਂ, ਮਨ ਡੋਲ ਰਿਹਾ ਜਵਾਨੀ ਨੂੰ ਯਾਦ ਕਰਕੇ, ਮਨ ਡਰ ਰਿਹਾ ਬੁਢੇਪੇ ਨੂੰ ਯਾਦ ਕਰਕੇ ਵੀ। ਕਈ ਕਹਿੰਦੇ ਨਾ, ਇਉਂ ਤੁਰਦੇ ਫਿਰਦਿਆਂ ਨੂੰ ਰੱਬ ਲੈ ਜੇ, ਹਸਪਤਾਲਾਂ ਦੇ ਚੱਕਰ ਨਾ ਲਵਾਈ ਵਾਹਿਗੁਰੂ। ਕਈ ਇੱਦਾਂ ਵੀ ਅਰਦਾਸ ਕਰਦੇ ਆ। ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਆ। ਗਰਮੀ ਚਲੀ ਗਈ ਆ, ਠੰਡ ਆਉਣ ਵਾਲੀ ਆ। ਇਸ ਤਰ੍ਹਾਂ ਦੀ ਹਾਲਤ ਵਿੱਚ ਮਨ ਡੋਲਦਾ ਵੀ, ਕਦੇ ਕਦੇ ਰੱਬ ਦੀ ਭਾਵਨਾ ਵੀ ਪੈਦਾ ਹੁੰਦੀ ਆ, ਕਦੀ ਇਨਕਾਰੀ ਵੀ ਹੋ ਜਾਂਦਾ ਮਨ। ਮਨ ਆ, ਸਾਧ ਵੀ ਬਣ ਜਾਂਦਾ, ਚੋਰ ਵੀ ਬਣ ਜਾਂਦਾ ਹੈ। ਕਦੀ ਬੰਦੇ ਨੂੰ ਗੁੱਸਾ ਆ ਜਾਂਦਾ ਦੇਖੋ, ਕਦੀ ਦਇਆ ਆ ਜਾਂਦੀ, ਕਦੇ ਸ਼ਾਂਤੀ ਆ ਜਾਂਦੀ ਹੈ, ਕਦੇ ਨਿਮਰਤਾ ਦੀ ਮੂਰਤੀ ਬੰਦਾ ਬਣ ਜਾਂਦਾ। ਇਹ ਤਾਂ ਮਹਾਂਪੁਰਖ ਆ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖਾਂ ਵਰਗੇ, ਬਾਬਾ ਨੰਦ ਸਿੰਘ ਜੀ ਵਰਗੇ ਨਾਨਕਸਰ ਕਲੇਰਾਂ ਵਾਲੇ, ਜਿਹੜੇ ਮਨ ਨੂੰ ਵੱਸ 'ਚ ਕਰਕੇ ਰੱਖਦੇ ਆ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਗੁਰੂ ਦੀ ਕਿਰਪਾ ਹੋ ਜਾਂਦੀ ਆ, ਫੇਰ ਹੀ ਇਹ ਜਿਹੜਾ ਮਨ ਹੈ ਇਹ ਵੱਸ 'ਚ ਆਉਂਦਾ, ਐਵੇਂ ਵੱਸ 'ਚ ਨਹੀਂ ਆਉਂਦਾ ਜੀ। ਤੇ ਦਹਿ ਦਿਸ ਸਾਗ ਹਰੀ ਹਰਿਆਵਲ ਸਹਿਜ ਪਕੈ ਸੋ ਮੀਠਾ। ਤੁਸੀਂ ਸਬਰ ਦੇ ਨਾਲ ਵਾਹਿਗੁਰੂ ਵਾਹਿਗੁਰੂ ਜਪੀ ਚੱਲੋ। ਮਨ ਦਾ ਕੰਮ ਆ ਰੱਬ ਦਾ ਨਾਮ ਜਪੀ ਜਾਣਾ ਤੇ ਉਹਨੂੰ ਫਲ ਲਾਉਣਾ, ਇਹ ਪਰਮੇਸ਼ਰ ਦਾ ਕਾਰਜ ਹੈ। ਰਸ ਆਉਣਾ ਇਹ ਵਾਹਿਗੁਰੂ ਜਾਣੇ ਆਇਆ ਜਾਂ ਨਾ ਆਇਆ। ਆਪਣਾ ਕੰਮ ਆ ਨਾਮ ਜਪਣਾ। ਕਈ ਵਾਰੀ ਆਪਾਂ ਨਾਮ ਇਸ ਕਰਕੇ ਜਪਣਾ ਛੱਡ ਦਿੰਦੇ ਹਾਂ ਕਿ ਰਸ ਕਦੇ ਝਲਕ ਆ ਜਾਂਦੀ ਆ, ਕਦੇ ਆਉਂਦੀ ਨਹੀਂ ਲੰਮਾ ਸਮਾਂ। ਰਸ ਜੇ ਝਲਕ ਆਈ ਆ, ਪ੍ਰਮਾਤਮਾ ਨੇ ਦਿੱਤੀ ਆ। ਇਹ ਰਸ ਆਉਣਾ ਕਿਰਪਾ ਦੀ ਨਿਸ਼ਾਨੀ ਆ, ਇਹ ਵਾਹਿਗੁਰੂ ਨੇ ਕਿਰਪਾ ਕਰਨੀ ਆ। ਆਪਣਾ ਕੰਮ ਆ ਨਾਮ ਜਪਣਾ। ਕਈ ਵਾਰੀ ਬੰਦਾ ਜਪਦਾ ਜਪਦਾ ਫਿਰ ਰਹਿ ਜਾਂਦਾ। ਇਸ ਤਰ੍ਹਾਂ ਮਹਾਰਾਜ ਕਹਿ ਰਹੇ ਆ, ਭਾਈ ਇਹ ਤੂੰ ਸਮਝ ਅੱਸੂ ਦੇ ਮਹੀਨੇ ਦਾ ਉਪਦੇਸ਼ ਕੀ ਆ, ਬੰਦੇ ਦੀ ਪਛਾਣ ਕੀ ਆ, ਉਹਦੇ ਬੋਲਾਂ 'ਚ ਮਿਠਾਸ ਹੋਵੇ। ਚੰਗੇ ਬੰਦੇ ਦੀ ਪਛਾਣ ਕੀ ਆ, ਉਹਦੇ ਅੰਦਰ ਕੋਮਲਤਾ ਹੋਵੇ, ਨਿਰਮਾਣਤਾ ਹੋਵੇ, ਨਿਮਰਤਾ ਹੋਵੇ। ਨਾਨਕ ਅਸਨ ਮਿਲੋ ਪਿਆਰੇ ਸਤਿਗੁਰ ਭਏ ਵਸੀਠਾ। ਹੁਣ ਅੱਸੂ ਦੇ ਮਹੀਨੇ ਵਿੱਚ ਵਾਰ-ਵਾਰ ਉਮੰਗ ਪੈਦਾ ਹੁੰਦੀ ਆ। ਜਦੋਂ ਕੋਈ ਅਰਦਾਸ ਕਰਦਾ ਵਾਹਿਗੁਰੂ ਅੱਗੇ, ਮਾਲਕ ਅੱਗੇ ਵਾਰ-ਵਾਰ, ਸਤਿਗੁਰੂ ਜੀ ਉਹਦੇ ਗਵਾਹ ਬਣਦੇ ਆ। ਗੁਰੂ ਦੀ ਗਵਾਹੀ ਨਾਲ ਬਾਬਾ ਨਾਨਕ ਜੀ ਕਹਿੰਦੇ ਰੱਬ ਨਾਲ ਮਿਲਾਪ ਹੁੰਦਾ। ਕਿਹਾ ਜਾਂਦਾ ਪਹਿਲੀ ਕਿਰਪਾ ਪਰਿਪੂਰਨ ਪ੍ਰਮਾਤਮਾ ਦੀ ਇਹ ਹੋ ਚੁੱਕੀ ਆ, ਬੰਦੇ ਨੂੰ ਮਨੁੱਖਾ ਸਰੀਰ ਮਿਲ ਗਿਆ। ਦੂਜੀ ਕਿਰਪਾ ਹੋ ਗਈ ਸਾਧ ਸੰਗਤ ਮਿਲ ਗਈ। ਤੀਜੀ ਕਿਰਪਾ ਹੋ ਗਈ ਆਪਣੀ ਕਿਰਪਾ ਦੁਆਰਾ ਉਹ ਖੁਦ ਮਿਲ ਗਿਆ। ਇਹ ਮਨੁੱਖ ਦਾ ਜਿਹੜਾ ਸਰੀਰ ਹੈ ਤੇ ਬਹੁਤ ਕਿਰਪਾ, ਅਪਾਰ ਬਖਸ਼ਿਸ਼ ਆ। ਨਹੀਂ ਤੇ ਕਈਆਂ ਕੋਲ ਐਸੇ ਸਰੀਰ ਨੇ ਜਿਹੜੇ ਅਪਾਹਜ ਨੇ, ਤੁਸੀਂ ਦੇਖੋ ਸਹੀ। ਹੁਣ ਦੇਖੋ ਪਸ਼ੂ ਡੰਗਰ ਹੀ ਆ, ਉਹਨਾਂ ਦੀ ਆਪਾਂ ਗੱਲ ਕਰੀਏ, ਉਹ ਪਿੱਛੇ ਰਹਿ ਗਏ ਸਾਡੇ ਤੋਂ। ਮਨੁੱਖਾਂ ਦੀ ਸਾਰਿਆਂ ਉੱਤੇ ਸਰਦਾਰੀ ਆ, ਸਾਰੀਆਂ ਜੂਨਾਂ 'ਤੇ। ਮਨੁੱਖ ਨੇ ਊਠ ਨੂੰ ਨਕੇਲ ਪਾਈ ਆ, ਊਠ ਨੇ ਕਦੀ ਮਨੁੱਖ ਨੂੰ ਨਕੇਲ ਨਹੀਂ ਪਾਈ। ਬੰਦੇ ਨੇ ਸ਼ੇਰਾਂ ਨੂੰ ਪਿੰਜਰਿਆਂ 'ਚ ਬੰਦ ਕੀਤਾ, ਸ਼ੇਰਾਂ ਨੇ ਕਦੇ ਬੰਦੇ ਨੂੰ ਪਿੰਜਰਿਆਂ 'ਚ ਨਹੀਂ ਬੰਦ ਕੀਤਾ। ਬੰਦਾ ਹੀ ਫਨੀਅਰ ਨਾਗ ਨੂੰ ਟੋਕਰੀ 'ਚ ਪਾ ਕੇ ਥਾਂ ਥਾਂ 'ਤੇ ਫਿਰ ਬੀਨ ਵਜਾ ਕੇ ਉਹਨੂੰ ਨਚਾਉਂਦਾ। ਨਾਗ ਕੋਲ ਸਮਰੱਥਾ ਨਹੀਂ ਬੰਦੇ ਨੂੰ ਟੋਕਰੀ 'ਚ ਪਾ ਲੇ।
ਬੈਲਾਂ ਨੂੰ ਨਕੇਲ ਤੇ ਘੋੜਿਆਂ ਦੇ ਮੂੰਹ 'ਚ ਲਗਾਮ ਪਾ ਕੇ ਕਹਿਣਾ ਜਿੱਧਰ ਲਿਜਾਣਾ ਲੈ ਜਾਣਾ, ਇਹ ਕਿਹਦੇ ਹਿੱਸੇ ਆਇਆ? ਮਨੁੱਖ ਦੇ। ਕਿਸੇ ਘੋੜੇ 'ਚ ਹਿੰਮਤ ਨਹੀਂ ਬੰਦੇ ਦੇ ਮੂੰਹ 'ਚ ਲਗਾਮ ਪਾ ਦੇਵੇ। ਅੱਸੂ ਦਾ ਮਹੀਨਾ ਹੈ। ਤਾਂ ਮਹਾਰਾਜ ਕੀ ਕਹਿ ਰਹੇ ਆ? ਭਾਈ ਜਿਹਦੇ ਅੰਦਰ ਰੱਬ ਨੂੰ ਮਿਲਣ ਦੀ ਚਾਹਤ ਪੈਦਾ ਹੋ ਗਈ ਆ ਤੇ ਜਿਹਦੇ ਅੰਦਰ ਇੱਛਾ ਪੈਦਾ ਹੋ ਗਈ ਆ, ਤੇ ਜੇ ਬੰਦਾ ਇੰਨਾ ਕੁਝ ਕਰ ਸਕਦਾ, ਇੰਨੇ ਜ਼ਹਿਰੀਲੇ ਜਾਨਵਰਾਂ ਨੂੰ ਵੱਸ 'ਚ ਕਰ ਸਕਦਾ, ਜੇ ਉਹ ਪਰਮਾਤਮਾ ਅੱਗੇ ਅਰਦਾਸ ਕਰੇ, ਹੰਕਾਰ ਛੱਡ ਦੇਵੇ, ਫਿਰ ਉਹਦੇ ਵਾਸਤੇ ਅੱਸੂ ਦਾ ਮਹੀਨਾ ਸਫਲ ਹੋ ਜਾਂਦਾ, ਮਹਾਨ ਹੋ ਜਾਂਦਾ। ਨਹੀਂ ਤਾਂ ਫਿਰ ਆਪਾਂ ਵੇਖਦੇ ਹਾਂ, ਹੰਕਾਰਿਆ ਸੋ ਮਾਰਿਆ। ਸਾਧ ਸੰਗਤ ਜੀ, ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਉਪਦੇਸ਼ ਦੇ ਰਹੇ ਆ। ਅੱਜ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਹੈ ਸਤਿਗੁਰੂ ਮਹਾਰਾਜ ਜੀ ਦਾ। ਸਤਿਗੁਰੂ ਜੀ ਸ੍ਰੀ ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ ਮਹਾਰਾਜ ਜੋਤੀ ਜੋਤ ਸਮਾਏ ਆ। ਜਦੋਂ ਗੁਰੂ ਜੀ ਬਿਰਧ ਹੋ ਗਏ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੱਗੇ ਫਿਰ ਗੱਦੀ ਜਿਹੜੀ ਆ ਭਾਈ ਲਹਿਣਾ ਜੀ ਨੂੰ ਦਿੱਤੀ ਹੈ। ਭਾਈ ਲਹਿਣਾ ਜੀ ਨੂੰ ਗੱਦੀ ਦੇ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਰੀਰ ਦਾ ਅੰਗ ਬਣਾ ਲਿਆ ਤੇ ਉਹ ਲਹਿਣਾ ਤੋਂ ਅੰਗਦ ਹੋ ਗਏ ਆ। ਸਾਰੀ ਸੰਗਤ ਦੇ ਸਾਹਮਣੇ ਮਹਾਰਾਜ ਨੇ ਭਾਈ ਲਹਿਣਾ ਜੀ ਨੂੰ ਮੱਥਾ ਟੇਕਿਆ, ਆਖਿਆ ਅੱਜ ਤੋਂ ਇਹ ਮੇਰਾ ਅੰਗ ਹੋ ਗਿਆ। ਇਸ ਕਰਕੇ ਭਾਈ ਲਹਿਣੇ ਤੋਂ ਗੁਰੂ ਅੰਗਦ ਦੇਵ ਜੀ ਬਣ ਗਏ ਆ। ਅੱਜ ਤੋਂ ਮੇਰੀ ਜੋਤ ਇਹਨਾਂ ਵਿੱਚ ਜਗ ਪਈ ਆ, ਇਹ ਨਾਨਕ ਨਿਰੰਕਾਰੀ ਹੋ ਗਏ ਆ। ਇਹਨਾਂ ਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਆਖਿਆ ਸਾਡਾ ਹੀ ਰੂਪ ਜਾਣਨਾ ਜੀ। ਤੇ ਉਦੋਂ ਫਿਰ ਸਭ ਨੇ ਹੀ ਭਾਈ ਲਹਿਣਾ ਜੀ ਨੂੰ ਮੱਥਾ ਟੇਕਿਆ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਮਹਾਰਾਜ ਜੋਤੀ ਜੋਤ ਸਮਾਉਂਦੇ ਆ ਉਸ ਸਥਾਨ ਤੇ 1539 ਈਸਵੀ ਦੇ ਵਿੱਚ, ਤੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਮਹਾਰਾਜ ਸਣੇ ਦੇ ਹੀ ਸੱਚਖੰਡ ਗਏ ਆ। ਇਹ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਮਿਲੀ ਸੰਪੂਰਨ ਥੀਆ ਰਾਮ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ਰਧਾਲੂ ਜਿਹੜੇ ਸੀ, ਉਹਨਾਂ ਨੇ ਗੁਰਮੁਖ ਪਿਆਰਿਓ ਤੇ ਜਿੱਥੇ ਮਹਾਰਾਜ ਜੋਤੀ ਜੋਤ ਸਮਾਏ, ਕੁਝ ਸ਼ਰਧਾਲੂਆਂ ਨੇ ਸਮਾਧ ਬਣਾਈ, ਮੁਸਲਮਾਨਾਂ ਨੇ ਇੱਕ ਕਬਰ ਬਣਾਈ, ਪਰ ਕੁਝ ਸਮੇਂ ਪਿੱਛੋਂ ਦਰਿਆ ਨੇ ਢਾਹ ਵੀ ਲਾਈ। ਦੋਨੋਂ ਯਾਦਗਾਰਾਂ ਨੂੰ ਆਪਣੇ ਵਹਿਣ ਵਿੱਚ ਰੋੜ੍ਹ ਕੇ ਲੈ ਗਏ। ਤਾਂ ਇਹ ਰਾਵੀ ਤੋਂ ਪਾਰ ਪਾਕਿਸਤਾਨ ਦੇ ਵਿੱਚ ਕਰਤਾਰਪੁਰ ਸਾਹਿਬ ਗੁਰੂ ਘਰ ਹੈ, ਜਿੱਥੇ ਮਹਾਰਾਜ 1539 ਈਸਵੀ ਤੇ 1596 ਬਿਕਰਮੀ ਨੂੰ ਜੋਤੀ ਜੋਤ ਸਮਾ ਗਏ। ਸਤਿਗੁਰੂ ਮਹਾਰਾਜ ਦੇ ਸਰੀਰ ਦੀ ਜਿਹੜੀ ਕੁੱਲ ਉਮਰ ਹੈ ਉਹ 70 ਕੁ ਸਾਲ 5 ਮਹੀਨੇ ਤੇ ਬਾਕੀ ਕੁਝ 3 ਦਿਨ ਬਣਦੀ ਆ।
ਇਹ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਤਾਂ ਅੱਜ ਅੱਸੂ ਦੇ ਮਹੀਨੇ ਦਾ ਪਾਵਨ ਦਿਹਾੜਾ ਹੈ, ਸੰਗਰਾਂਦ ਦਾ ਦਿਹਾੜਾ ਹੈ ਜੀ। ਆਪਾਂ ਵੀ ਪ੍ਰਣ ਕਰੀਏ, ਗੁਰੂ ਚਰਨਾਂ ਨਾਲ ਜੁੜੀਏ ਭਾਈ, ਔਗਣ ਛੱਡੀਏ, ਗੁਣਾਂ ਨਾਲ ਸਾਂਝ ਕਰੀਏ। ਮਹਾਰਾਜ ਨੇ ਸਾਨੂੰ ਇਹੀ ਸਿਖਾਇਆ, ਸੱਚੀ ਸੁੱਚੀ ਕਿਰਤ ਕਰਨੀ ਆ, ਨਾਮ ਜਪਣਾ, ਵੰਡ ਕੇ ਛਕਣਾ ਹੈ। ਤੇ ਗੁਰੂ ਸਾਹਿਬ ਜੀ ਮਹਾਰਾਜ ਰਹਿਮਤ ਕਰਨੀ। ਇਹ ਅੱਸੂ ਦਾ ਮਹੀਨਾ ਸਤਿਗੁਰੂ ਮਹਾਰਾਜ ਜੀ ਸਭ ਲਈ ਖੁਸ਼ੀਆਂ ਖੇੜਿਆਂ ਭਰਿਆ ਬਤੀਤ ਕਰਵਾਉਣਾ, ਚਰਨਾਂ ਦੇ ਨਾਲ ਮਹਾਰਾਜ ਜੋੜੀ ਰੱਖਣਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਤੇ ਵਾਰ-ਵਾਰ ਨਮਸਕਾਰ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਤੇ ਸੱਚੇ ਗੁਰੂ ਤੋਂ ਬਿਨਾਂ ਕਦੇ ਮੁਕਤੀ ਨਹੀਂ ਹੋ ਸਕਦੀ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਬਣਾਈ ਰੱਖਣ। ਆਓ ਅੱਸੂ ਦੇ ਮਹੀਨੇ ਦੀ ਇਹ ਪਾਵਨ ਕਥਾ ਜੋ ਹੈ ਆਪ ਨੇ ਸਰਵਣ ਕੀਤੀ ਹੈ, ਧੰਨਤਾ ਦੇ ਯੋਗ ਹੋ ਜੀ। ਇਹ ਪਾਵਨ ਮਹੀਨਾ ਪੜ੍ਹ ਕੇ ਆਪਾਂ ਸਮਾਪਤੀ ਕਰੀਏ ਜੀ। ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਆ ਅੱਸੂ ਦੇ ਮਹੀਨੇ ਦੇ ਪ੍ਰਤੀ, ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ, ਬਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਗਾਏ। ਆਪ ਤਿਆਗ ਬਿਨਤੀ ਕਰਹਿ ਲੇਹੁ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤਹਿ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ। ਅੱਸੂ ਸੁਖੀ ਬਸੰਦੀਆ ਜਿਨਾ ਮਇਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।